ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਭਾਜੀ ਕੋਲ ਆਪਾਂ ਆਏ ਹਾਂ।
ਜੀ
ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਆ ਤੋਕੜ ਗੱਬਨ ਸਾਹੀਵਾਲ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਤੇ ਮੱਝਾਂ ਵੀ ਦੋ ਸੂਈਆਂ ਤੇ ਇੱਕ ਗੱਬਨ ਮੱਝ ਤੁਹਾਨੂੰ ਦਿਖਾਉਣੀ ਆ। ਹਾਂ, ਸਾਹੀਵਾਲ ਤੋਕੜ ਗੱਬਨ ਚੈੱਕ ਪਾਸ ਜਿਹੜੀ ਤੁਹਾਨੂੰ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹੁਣ ਤੋਕੜ ਗੱਬਨ ਲੈ ਹੀ ਆਉਂਦੇ ਹਰ ਵਾਰੀ ਕੋਈ ਨਾ ਕੋਈ।
ਹਾਂਜੀ ਹਾਂਜੀ, ਲਈ ਜੇ, ਬੜੀ ਚੰਗੀ ਵੈੜ ਆ, ਹੁਣੇ ਚੈੱਕ ਕਰਾ ਕੇ ਲਈ ਆ, ਲਈ ਆ ਰਾਜੂ ਦੇ ਪਿੰਡੋਂ ਹੀ ਆ।
ਅੱਛਾ,
ਤਿੰਨਾਂ ਮਹੀਨੇ ਵੀਰ ਜੀ ਚੈੱਕ ਪਾਸ ਆ।
ਚੈੱਕ ਪਾਸ। ਚਲੋ ਨਾਮ ਦੱਸ, ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਹਾਂਜੀ, ਦੁੱਧ ਵੀ ਸੱਤ ਕਿਲੋ ਇਹਦਾ ਲਈ, ਹੁਣੇ ਪਾਰ ਪੂਰ ਕਰਕੇ ਲਿਆਂਦੀ ਹੈ। ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ, ਪਹਿਲਾਂ ਮੱਝ ਹੀ ਵਿਖਾ ਦਈਏ ਫਿਰ।
ਹਾਂਜੀ, ਵੇਖ ਲਓ ਮੱਝ ਵਾਲ
ਪਹਿਲਾਂ ਮੱਝ ਹੀ ਵਿਖਾ ਦਿੰਦੇ, ਤੋਂ ਬਾਅਦ ਹੀ ਗਾਂ ਤੁਹਾਨੂੰ ਦਿਖਾਉਂਦੇ ਹਾਂ। ਕਿੰਨੇ ਚਿਰ ਦੀ ਸੂਈ ਜੇ ਵੀਰ ਜੀ ਇਹ?
ਇਹਨੂੰ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਜੇ ਮੀਣੀ। ਇੱਧਰ ਵੇਖੋ, ਦੋਵੇਂ ਸਿੰਗਲ ਸੀ।
ਸਿੰਗ ਜਿਹੜੇ ਇਹਦੇ ਹਿਲਦੇ ਦੋਵੇਂ।
ਆਹ ਵੇਖੋ,
ਆਹ ਦੇਖ ਸਕਦੇ ਜੀ,
ਆਹ ਵੇਖੋ, ਆਹ ਵੇਖੋ, ਪੂਰੇ ਹਿਲਦੇ।
ਆਹ ਦੇਖ ਸਕਦੇ ਜੀ, ਸਿੰਗ ਦੋਵੇਂ ਹਿਲਦੇ ਜਿਹੜੇ ਇਹਦੇ। ਤੇ ਕਿੰਨੇ ਦਿਨ ਹੋਏ ਸੂਈ ਨੂੰ?
ਸੂਈ ਨੂੰ ਵੀਰ ਜੀ ਦਸ ਬਾਰਾਂ ਦਿਨ ਹੋ ਗਏ ਜੀ।
ਦਸ ਬਾਰਾਂ ਦਿਨ ਹੋ ਗਏ ਆ।
ਹਾਂਜੀ,
ਤੇ ਕਿੰਨਾ ਦੁੱਧ ਤਿਆਰ ਜੇ ਇਹਦੇ ਕੋਲ?
ਦੁੱਧ ਤੇ ਵੀਰ ਜੀ ਉਹ ਅੱਜ ਹੀ ਆਈ ਹੈ ਮਹੀਂ, ਉਹ ਤਾਂ ਦਸ ਕਿਲੋ ਆਂਦੇ ਆ, ਪਰ ਅਸੀਂ ਅੱਠ ਕਿਲੋ ਕਰਕੇ ਦੇਣੀ ਹੈ।
ਅੱਛਾ ਅੱਛਾ, ਠੀਕ ਹੈ।
ਹਾਂਜੀ, ਦੁੱਧ ਵੀਰ ਜੀ ਬਾਰਾਂ ਤੇਰਾਂ ਕਿਲੋ ਚ ਉਹ ਵੱਡੀ ਹੈ ਮਹੀਂ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ? ਠੀਕ ਹੈ ਜੀ, ਲਿਆ ਖੋਲੋ ਹਾਂ, ਫਿਰ ਤੋਰ ਦਈਏ।
ਹਾਂਜੀ,
ਹਾਂ, ਥਣ ਇਹਦੇ ਲਾਗੇ ਤੋਂ ਦੇਖ ਸਕਦੇ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ। ਬਾਕੀ ਸਿੰਗ ਇਹਦੇ ਦੋਵੇਂ ਹੀ ਹਿਲਦੇ ਆ।
ਬਾਕੀ ਚਵਾਈ ਬਹੁਤ ਚੰਗੀ ਆ।
ਠੀਕ ਹੈ ਜੀ, ਆ ਲੈ ਆਓ ਜੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਜਿਹੜੀ ਚੰਗੀ ਆ। ਤੇ ਬੱਚਾ ਕੀ ਵੀਰ ਜੀ ਇਹਦੇ ਮਗਰ?
ਹੁਣ ਕਿਹਦੀ ਬਣਾਉਣੀ ਆ ਦੁਬਾਰਾ ਕੱਟੀ ਜੇ।
ਇਹਦੇ ਮਗਰ ਕੱਟੀ ਆ।
ਹਾਂਜੀ, ਬਾਕੀ ਠੰਡੀ ਆ,
ਮੁੱਲ ਵੀ ਦੱਸ ਦਈਏ ਇਹਦਾ, ਕੀ ਰੱਖੀਏ ਮੁੱਲ?
ਧਾਰਾਂ ਮਾਰਦੀ ਆ, ਦੱਸ ਦਿਨੇ ਮੁੱਲ ਵੀ।
ਚਲੋ ਪਹਿਲਾਂ ਇੱਕ ਵਾਰੀ ਵੀਰ ਜੀ ਨੇ ਕਹਿੰਦੇ ਕਿ ਧਾਰਾਂ ਦਿਖਾ ਦਈਏ, ਫੇਰ ਹੀ ਇਹਦਾ ਮੁੱਲ ਦੱਸਦੇ। ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਬਹੁਤ ਚਵਾ ਚੰਗਾ ਵੀਰ ਜੀ। ਬਾਕੀ ਠੰਡੀ ਬੜੀ, ਪੰਜ ਚਾਰ ਵਜੇ ਦਿਹਾੜੀ ਦੀ ਜੋ।
ਠੀਕ ਹੈ ਜੀ, ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ।
ਆਹ ਦੇਖ ਸਕਦੇ ਚਵਾ ਵਧੀਆ ਜਿਹੜਾ ਪੂਰਾ। ਠੀਕ ਹੈ ਵੀਰ ਜੀ, ਦੱਸੀਏ ਫਿਰ ਇਹਦਾ ਮੁੱਲ ਹੁਣ ਆਪਾਂ।
ਇਹ ਮੁੱਲ ਤੇ ਵੀਰ ਜੀ ਮਹੀਂ ਜਿਹੜੀ ਆਪਾਂ ਸੱਤਰ ਹਜ਼ਾਰ ਕਰ ਲਈਏ, ਤਾਂ ਮੁੱਲ ਪੈਂਹਠ ਹਜ਼ਾਰ।
ਅੱਛਾ, ਪੈਂਹਠ ਹਜ਼ਾਰ ਆ, ਵਿੱਚੋਂ ਕਿੰਨਾ ਕਰਨਾ ਮਨ?
ਹਾਂਜੀ, ਜਿੰਨਾ ਰਾਜੂ ਕਹੂਗਾ।
ਅੱਛਾ, ਰਾਜੂ ਭਾਜੀ ਦਾ ਮਾਨ ਕਰਾਉਣਾ ਅੱਜ ਫਿਰ।
ਹਾਂਜੀ ਹਾਂਜੀ ਹਾਂਜੀ
ਕਿੰਨਾ ਕਰ ਦੇਣਾ ਫਿਰ ਰਾਜੂ ਭਾਜੀ?
ਪੂਰੇ ਸੱਠ ਦੇ ਦੇ ਦਾਂਗੇ ਭਾਜੀ।
ਅੱਛਾ, ਪੂਰੇ ਸੱਠ ਦੀ, ਵਿੱਚ ਹੋਰ ਕਰ ਦੇਣਾ ਮੌਕੇ ਤੇ?
ਹਾਂਜੀ, ਕੋਈ ਨਹੀਂ, ਕੋਈ ਵੀਰ ਫੋਨ ਲਾਵੇ ਤੇ ਕਰ ਦਾਂਗੇ ਮਾਨਤਾਨ ਕੋਈ।
ਅੱਛਾ ਠੀਕ ਹੈ, ਵੱਧ ਕਰ ਦਿਆ ਕਰੋ ਜਿਹੜਾ ਉਸੇ ਵੇਲੇ ਸੌਦਾ ਹੋਵੇ, ਨਾਲੇ ਗੱਡੀ ਤੇ ਲੱਦ ਕੇ ਗਾਂਹ ਜਾਵੇ। ਤੁਹਾਡਾ ਤੁਹਾਨੂੰ ਫੇਰਾ ਮਿਲਣਾ ਫਿਰ, ਤੁਹਾਨੂੰ ਹੀ ਫੇਰਾ ਮਿਲਣਾ ਫਿਰ, ਮਾਨ ਤਾਂ ਖੁੱਲ੍ਹਾ ਕਰ ਦਿਆ ਕਰੋ।
ਨਹੀਂ ਨਹੀਂ, ਬਿਲਕੁਲ ਜਾਇਜ਼ ਹੀ ਆ ਜੀ। ਹਾਂਜੀ, ਚਲੋ ਉਹ ਤਾਂ ਜੋ ਕਰਮਾਂ 'ਚ ਮਿਲ ਹੀ ਜਾਣਾ ਜੀ।
ਠੀਕ ਹੈ, ਹੁਣ ਵੀ ਗਾਂ ਲੱਦੀ, ਕਿੱਥੇ ਚੱਲੀ ਗਾਂ ਵਾਲੀ?
ਹਾਂਜੀ ਹਾਂਜੀ। ਇਹ ਚੱਲੀ ਜੀਰੇ ਵਾਲ ਜੀ।
ਅੱਛਾ, ਜੀਰੇ ਲਾ ਕੇ ਚੱਲੇ ਜੇ, ਉਹ ਗੱਡੀ 'ਚ ਲੱਦੀ ਆ ਇੱਕ ਗਾਂ ਹੁਣ ਬਸ। ਠੀਕ ਹੈ, ਤੇ ਹੁਣ ਆਹ ਝੋਟੀ ਵਿਖਾਉਣੀ ਜੇ, ਇਹਦਾ ਬੱਚਾ ਛੱਡਿਆ ਹੀ, ਇਹਦੀਆਂ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਹੀ ਦਿੰਦੇ ਆ ਤੇ ਫੇਰ ਹੀ ਤੋਰ ਕੇ ਵਿਖਾਉਂਦੇ ਤੁਹਾਨੂੰ।
ਹਾਂਜੀ ਹਾਂਜੀ।
ਦੋ ਹੀ ਸੂਈਆਂ ਵਾ, ਬਾਕੀ ਤੇ ਗੱਭਣਾਂ ਹੀ ਆ।
ਦੇਖੋ ਵੀਰ ਜੀ, ਪਹਿਲਾਂ ਝੋਟੀ ਹੈ,
ਕਿੰਨਵਾਂ ਸੂਆ ਵੀਰ ਜੀ ਇਹਦਾ? ਪਹਿਲਾ ਸੂਆ। ਕਿੰਨੇ ਤਿਆਰ ਹੋਇਆ ਸੂਈ ਨੂੰ?
ਸੂਈ ਨੂੰ ਪੰਜ ਚਾਰ ਦਿਨ ਹੋ ਗਿਆ ਬੱਚਾ ਜੀ।
ਪੰਜ ਚਾਰ ਦਿਨ ਹੋ ਗਏ। ਦੁੱਧ ਕਿੰਨਾ ਜੇ ਇਹਦੇ ਕੋਲ?
ਦੁੱਧ ਦੇਖੋ ਸੱਤ ਅੱਠ ਕਿਲੋ ਹੋਣਾ ਜੀ।
ਅੱਛਾ, ਸੱਤ ਅੱਠ ਲੀਟਰ ਹੈਗਾ ਵਾ।
ਹਾਂਜੀ, ਦੁੱਧ ਤੇ ਝੜੀ ਝੋੜੀ ਦਾ ਕਰਕੇ ਧੁੱਪਾਂ ਧੱਪਾਂ ਲੱਗੀਆਂ ਤੇ ਫਿਰ ਡੰਗਰ ਉੱਤੇ ਆਉਣੇ ਆ। ਬਾਕੀ ਇਹ ਦੇਖੋ ਥਣ ਕਿੱਦਾਂ ਦਾ ਝੋੜੀ ਲੱਗਾ ਆ।
ਕਿੰਨਾ ਕੁ ਤਰ੍ਹਾਂ ਦੁੱਧ ਚਵਾਈ ਜਾਊਗੀ?
ਦੁੱਧ ਤੇ ਵੀਰ ਜੀ ਜਿੱਦਾਂ ਝੋੜੀ ਚ ਵਾਪਸ ਮਾਰ ਨੌ ਦਸ ਕਿਲੋ ਵੀ ਚਵਾ ਸਕਦੀ ਹੈ।
ਠੀਕ ਹੈ, ਬਾਕੀ ਸੂਆ ਜਿਹੜਾ ਇਹਦਾ ਪਹਿਲਾ ਹੀ ਹੈ।
ਬਾਕੀ ਠੰਡੀ ਬਹੁਤ ਆ।
ਤੇ ਆਹ ਦੇਖ ਸਕਦੇ ਬੱਚਾ ਲੱਗਾ ਇਹਦੇ ਥੱਲੇ, ਤੇ ਸਿੰਗ ਵੀ ਜਿਹੜਾ ਛੋਟਾ ਆ, ਪਸਮ ਗਈ ਆ ਜਿਹੜੀ।
ਦੇਖੋ ਪਸਮਾ ਪਸਮ ਵੀ ਪਈ ਹੈ। ਥੋੜੇ ਜਿਹਾ ਖੋਲੀ ਨਹੀਂ,
ਆਹ ਦੇਖ ਸਕਦੇ ਥਣ ਵੀ। ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ ਇੱਕ ਵਾਰੀ। ਥੋੜਾ ਜਿਹਾ ਕਈ ਵਾਰੀ ਗਾੜੀ ਆ ਜਾਂਦਾ ਕੁਛ। ਆਹ ਦੇਖ ਸਕਦੇ ਉਸ ਤਰ੍ਹਾਂ ਜਿਹੜਾ ਚਵਾ ਸਾਫ਼ ਹੀ ਹੈ। ਠੀਕ ਹੈ ਵੀਰ ਜੀ, ਤੁਹਾਨੂੰ ਦਿਖਾ ਦਈਏ ਤੇ ਇੱਕ ਵਾਰੀ ਇਸ ਤਰ੍ਹਾਂ।
ਬਹੁਤ ਚੰਗਾ ਚਵਾ ਆ।
ਠੀਕ ਹੈ, ਖੁੱਲ ਗਿਆ ਫਿਰ ਤੋਰ ਦਈਏ,
ਛੱਡ ਦੋ ਥੋੜਾ ਜਿਹਾ। ਹੈਲੋ, ਹਾਂਜੀ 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 ਹਾਂਜੀ
ਤੋਰ ਦੋ ਸਿੱਧੀ ਵੀਰ ਜੀ, ਤੋਰ ਦੋ ਇੱਕ ਵਾਰੀ ਲੰਮੀ ਥੋੜੀ ਜੀ।
ਹਾਂਜੀ।
ਲੈ ਜਾਓ ਵੀਰ ਜੀ।
ਮੈਂ ਪੰਜ ਮਿੰਟ ਭਾਜੀ ਖਲੋ, ਤੁਹਾਨੂੰ ਲਾਉਂਦਾ ਫੋਨ। ਮੈਂ ਵੀਡੀਓ ਬਣਾਉਣਾ, ਬਣਾ ਕੇ ਲਾਉਂਦਾ।
ਤੇ ਇਹਦਾ ਵੀਰ ਜੀ ਕੀ ਰੱਖੀਏ ਫਿਰ ਆਪਾਂ ਮੁੱਲ?
ਮੁੱਲ ਇਹਦਾ ਵੀਰ ਜੀ ਛੋਟਾ ਹੀ ਆ, ਪਚਵੰਜਾ ਹਜ਼ਾਰ।
ਕਿੰਨਾ? ਪਚਵੰਜਾ ਹਜ਼ਾਰ।
ਹਾਂਜੀ, ਦੋ ਹਜ਼ਾਰ ਹੀ ਕਰ ਦਾਂਗੇ।
ਵਿੱਚੋਂ ਕਿੰਨਾ ਕਰਨਾ ਮਨ? ਅੱਛਾ, ਤਰਵੰਜਾ ਹਜ਼ਾਰ ਦੀ।
ਹਾਂਜੀ, ਹੋਰ ਹਜ਼ਾਰ ਛੱਡ ਦਾਂਗੇ, ਬਵੰਜਾ ਹਜ਼ਾਰ ਦੇ ਦਾਂਗੇ।
ਹੋਰ ਕਰ ਦੋਗੇ ਮੌਕੇ ਤੇ? ਅੱਛਾ, ਬਵੰਜਾ ਹਜ਼ਾਰ ਦੀ ਦੇ ਦੋਗੇ।
ਹਾਂਜੀ,
ਠੀਕ ਹੈ ਜੀ। ਬਾਕੀ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤਾਂ।
ਵੇਖੋ ਕਦਾਂ ਤਾਂ ਲੈਵਾ ਤਾਂ ਝੋਟੀ। ਫੇਰ ਭਾਵੇਂ ਬੈਠ ਥੱਲੇ ਨਹੀਂ ਠੰਡੀ ਤੇ।
ਠੀਕ, ਬੱਚਾ ਬੰਦ ਆ ਵੀਰ ਜੀ, ਵਧੀਆ ਨਹੀਂ ਜੇ ਬੱਚਾ ਪੂਰਾ।
ਆਹ ਵੇਖੋ, ਫੇਰ ਬੈਠੋ ਭਾਵੇਂ।
ਹਾਂ, ਦੇਖ ਸਕਦੇ, ਭਾਵੇਂ ਫੇਰ ਵਿਤਰਾਂ ਬਹਿ ਜਾਓ ਥੱਲੇ। ਠੀਕ ਹੈ। ਤੇ ਹੁਣ ਇੱਕ ਆ ਗੱਭਣ ਮਾਈ ਤੁਹਾਨੂੰ ਦਿਖਾਉਣੀ ਆ। ਪਿੱਠ ਪੁੜੇ ਦੀ ਆਪਾਂ ਦੇਖ ਸਕਦੇ ਚੰਗੀ ਆ।
ਰਾਜੂ, ਉਹ ਨਹੀਂ ਚੰਗਾਈ ਬੱਚੇ ਨੂੰ ਅਗਲੇ ਸੰਡੇ ਦੇ ਅੱਗੇ ਤੋਂ ਨਹੀਂ ਦੇਖੋ।
ਤੇ ਦੱਸੀਏ ਵੀਰ ਜੀ, ਇਹ ਕਿੰਨਾ ਕੁ ਲਾਜੂ ਟਾਈਮ
ਇਹ ਵੀਰ ਜੀ ਇਹਨੇ ਹਫਤਾ ਲੈ ਹੀ ਜਾਣਾ ਜੀ, ਮੈਨੇ ਵੱਡੀ ਮਹੀਂ ਆ।
ਤੇ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਵੀਰ ਜੀ ਉਹ ਆਂਦੇ ਆ ਦੋ ਸੂਏ ਸੂਈ ਆ, ਤੀਜੇ ਸੂਏ ਸੂਣਾ, ਦੁੱਧ ਆਂਦੇ ਬਾਰਾਂ ਤੇਰਾਂ ਕਿਲੋ ਦਿੰਦੀ ਆ।
ਠੀਕ ਆ।
ਬਾਕੀ ਵੱਡੀ ਆ ਮਹੀਂ, ਥਣ ਲੇਵਾ ਬੜਾ ਸਾਫ ਆ।
ਉਸ ਤਰ੍ਹਾਂ ਜਿਹੜੀ ਪਿੱਠ ਪੁੜੇ ਦੀ ਜਿਹੜੀ ਚੰਗੀ ਆ। ਤੀਸਰਾ ਸੂਆ ਜਿਹੜਾ ਇਹਨੇ ਸੂਣਾ, ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਅਗਲੇ ਅਗਲੇ ਰਹਿ ਗਏ।
ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹਦਾ ਮੁੱਲ ਵੀਰ ਜੀ ਸੱਤਰ ਹਜ਼ਾਰ।
ਸੱਤਰ ਹਜ਼ਾਰ।
ਹਾਂਜੀ, ਦੋ ਹਜ਼ਾਰ ਹੀ ਕਰ ਦਾਂਗੇ।
ਵਿੱਚੋਂ ਕਿੰਨਾ ਕਰਨਾ ਮਨ? ਅੱਛਾ, ਦੋ ਹਜ਼ਾਰ।
ਬਾਕੀ ਮਹੀਂ ਬਹੁਤ ਚੰਗੀ, ਇੱਧਰ ਵੇਖੋ, ਇਹ ਬੜੀਆਂ ਢਲਾਂ, ਚੰਗੀ ਝੋਟੀ ਭਰੂਗੀ।
ਠੀਕ ਹੈ ਜੀ। ਇਹ ਅਠਾਹਠ ਹਜ਼ਾਰ ਦੀ ਵੀਰ ਜੀ ਨੇ ਕਹਿੰਦੇ ਕਿ ਜਿਹੜੀ ਆਪਾਂ ਦੇ ਦਿਆਂਗੇ। ਬਾਕੀ ਚੰਗੀ ਤਿਆਰ ਹੁੰਦੀ ਆ, ਦੇਖ ਸਕਦੇ ਪਿੱਛੇ ਤੋਂ ਲੈ ਕੇ ਗਾਂਹ ਤੱਕ। ਬਾਕੀ ਥਣ ਵੀ ਚੰਗਾ ਲੱਗਾ। ਹੁਣ ਇੱਕ ਆ ਤੋਕੜ ਗੱਬਣ ਸਾਹੀਵਾਲ ਤੁਹਾਨੂੰ ਦਿਖਾਉਣੀ ਆ। ਕਿੰਨੇ ਚਿਰ ਦੀ ਚੈੱਕ ਪਾਸ ਚ ਵੀਰ ਜੀ?
ਵੀਰ ਜੀ ਅੱਜ ਹੀ ਹੋਣੀ ਲਈ ਯਾਰ, ਚੈੱਕ ਕਰਾ ਕੇ ਆਂਦੀ ਤਿੰਨਾਂ ਮਹੀਨਿਆਂ ਦੀ।
ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਦੱਸਦੇ। ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਉਹਦੇ ਵੀਰ ਜੀ ਸੱਤ ਅੱਠ ਕਿਲੋ ਦਾ ਆਂਦੇ ਸੀ, ਛੇ ਕਿਲੋ ਆਂਦੇ।
ਅੱਛਾ, ਤੋਰ ਦੋ ਇੱਕ ਥੋੜਾ, ਹੁਣੇ ਹੀ ਆਈ ਹੈ ਜਿਹੜੀ ਇਹ ਵੀ, ਥੋੜਾ ਰੱਸੀ ਤੋਂ ਝੱਬੂ ਤੋਂ ਕਰਦੀ ਆ।
ਹਾਂਜੀ,
ਲੈ ਆਓ। ਥੋੜਾ ਮੱਝਾਂ ਵੀ ਬੱਝੀਆਂ, ਮੱਝਾਂ ਤੋਂ ਵੀ ਥੋੜਾ ਡਰਦੀ ਆ। ਤੇ ਸੱਜਰ ਨੇ ਵੀਰ ਜੀ ਪਤਾ ਜੀ ਕਿੰਨਾ ਕੁ ਚਵਾਇਆ ਦੁੱਧ?
ਦੁੱਧ ਵੀਰ ਜੀ ਤੇਰਾਂ ਚੌਦਾਂ ਕਿਲੋ ਆਂਦੇ ਸੱਜਰ ਨੇ ਚਵਾਇਆ।
ਅੱਛਾ, ਤੇ ਇਹਦਾ ਮੁੱਲ
ਹਾਂਜੀ, ਇਹਦਾ ਮੁੱਲ ਬਾਈ ਹਜ਼ਾਰ।
ਬਾਈ ਹਜ਼ਾਰ।
ਹਾਂਜੀ, ਕਰ ਦਾਂਗੇ ਜੀ, ਜਿੰਨੀ ਕਹੋਗੇ
ਕਰ ਦਈਏ ਵਿੱਚ ਛੋਟ ਛਾਟ ਹੋਰ? ਕਿੰਨੀ ਕਰ ਦਈਏ? ਪੂਰੇ ਵੀਹ ਤੇ ਮੁਕਾ ਦਈਏ ਫਿਰ?
ਦੇ ਦਿਆਂਗੇ, ਦੇ ਦਾਂਗੇ ਵੀਹ ਹਜ਼ਾਰ ਦੀ।
ਅੱਛਾ,
ਬਾਕੀ ਦੁੱਧ ਹੀ ਛੇ ਸੱਤ ਕਿਲੋ ਥੱਲੇ ਆ।
ਠੀਕ ਹੈ ਜੀ। ਤੇ ਉਤਰਾ ਠੰਡੀ ਤੇਰੀ ਆ?
ਹਾਂਜੀ, ਠੰਡੀ ਧੀਰੀ ਚੋ ਕੇ ਖੜੇ ਕੋਈ ਦੋ ਡੰਗ ਪਾਏ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਵਾਹ ਜੀ, ਉਹ ਗਾਈ ਵਿਖਾਲ ਦੋ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇਹ ਵੀ ਗਾਂ ਤੁਹਾਨੂੰ ਵਿਖਾ ਦਈਏ ਇੱਕ ਵਾਰੀ ਜਿਹੜੀ ਚੱਲੀ ਆ।
ਉਹਦੇ।
ਬੰਨ ਦੇ ਬੱਚੇ ਨੂੰ।
ਹਾਂ, ਦੇਖ ਸਕਦੇ ਸਾਹੀਵਾਲ ਗਾਂ ਆ ਜਿਹੜੀ ਇਹ ਵੀ, ਇਹ ਗੱਭਣ ਆ ਜਿਹੜੀ, ਇਹ ਜੀਰੇ ਚੱਲੀ ਆ ਜਿਹੜੀ ਆ, ਦੇਖ ਸਕਦੇ ਜੀ।
ਬੜੀ ਵੈੜ ਚੰਗੀ ਜੇ, ਦੂਜਾ ਸੂਆ ਬਾਈ ਤੇਈ ਕਿਲੋ ਵਾਲੀ ਵੀਰ ਜੀ ਵੱਛੀ ਵੇਖੋ।
ਠੀਕ ਹੈ ਜੀ। ਹਾਂ, ਦੇਖ ਸਕਦੇ।
ਬਹੁਤ ਥਣ ਲੇਵਾ ਸਾਹਿਬ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਫੇਰ ਹੀ ਖੜੇ ਜੀ। ਆਪਣੀ ਸਮਝ ਨਾਲ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ, ਕਿਉਂਕਿ ਅਸੀਂ ਚਵਾਈ ਕਰਕੇ ਵੀਡੀਓ ਨਹੀਂ ਬਣਾਉਣੀ ਹੁੰਦੀ, ਚਵਾਈ ਜਿਹੜੀ ਤੁਸੀਂ ਆਪ ਕਰਕੇ ਖੜਨੀ ਹੈ।
ਆ ਗੱਡੀ ਚੱਲੀ ਆ, ਰੱਖ ਲੈ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।